ਗਰਲੈਂਡੋ ਗਾਂ ਫੋਰ ਸੇਲ ਆ, ਮਗਰ ਆ ਗਈ ਤੇ ਜਰਸੀ ਦੀ ਬੱਚੀ। ਤੇ ਵੀਰੇ, ਨੰਬਰ ਬੋਲੇ ਆਪਣਾ।
9776 ਜੀ 21161 ਜੀ।
ਤੇ ਕਦੋਂ ਕੁ ਸੂਈ ਆ ਇਹ?
ਇਹ ਵੀਰੇ ਸਵੇਰੇ ਦੀ ਸੂਈ ਹੈ ਜੀ, 7 ਵਜੇ
ਤੇ ਜੇਰ ਧਾਰਾ ਹੋ ਕੇ ਮਗਰ ਥਣੇ ਧਾਰਾ ਮਾਰਿਓ।
ਵਗੈਰਾ ਦੀ ਡਾਣਾ ਜੀ, ਆਪਣੀ ਗਰੰਟੀ।
ਸੋ ਵੀਰੋ, ਗਰਲੈਂਡੋ ਗਾਂ ਠੰਡੀ ਸੀ ਲੋਕ ਆ ਵੀਰੇ, ਨਿਆਣਾ ਤਾਂ ਮੈਂ ਕਹਿੰਦਾ ਪਾਉਣ ਦੀ ਜ਼ਰੂਰਤ ਹੀ ਨਹੀਂ ਹਨਾ।
ਬੇਫਿਕਰ ਹੋ ਕੇ ਦੋਨਾਂ ਪਾਸੇ ਬਹਿ ਕੇ ਚਵਾਈ ਕਰਾ ਲੈਂਦੀ ਹੈ ਬਈ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਵੀਰੇ, 25 ਕਿਲੋ ਮੰਨ ਕੇ ਪੈਸੇ ਲਾ ਲੇ ਬੰਦਾ।
ਠੀਕ ਹੈ। ਸੋ ਚਵਾਈ ਦੇਖੋ, ਕਿਆ ਬਾਤ ਆ, ਮਾਰੀ ਦੇ ਮਾਰ ਕੇ ਧਾਰਾਂ। ਸੋ ਚੋਣ ਦੇਖੋ, ਕਿਆ ਪੂਰਾ ਮੋਟਾ ਮੋਟਾ ਚੋਣਾ, ਜਮਾ ਸਾਫ ਸੁਥਰਾ।
ਐਂ ਡਾਂਗਾਰ ਕੀ ਚਵਾਈ ਹੈ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਵੀਰੇ, 95,000 ਦੀ ਦੇਣੀ ਹੈ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂ।
ਮੂਹਰੇ ਥਣਾਂ ਚ ਹੋਰ ਮਾਰਦੀ ਧਾਰਾਂ। ਸੋ ਚਵਾਈ ਦੇਖੋ, ਕਿਆ ਬਾਤ।
ਤਾਂ ਬੇਫਿਕਰ ਹੋ ਕੇ ਆ ਜੇ ਬੰਦਾ।
ਸੋ ਆਹ ਦੇਖੋ, ਇਹੋ ਜੀ ਬੈੜ ਮੰਨ ਕੇ ਚਲੋ ਨਜ਼ਾਰੇ ਲਿਆ ਦਿੰਦੀ ਆ। ਤੇ ਇੱਕ ਖੜੀ ਆ ਸੂਈ ਆਪਣੇ ਕੋਲੇ ਐਰ ਸੈਰ ਹਨਾ?
ਹਾਂਜੀ।
ਉਹ ਕਦੋਂ ਸੂਈ ਆ?
ਉਹ ਵੀਰੇ ਕੱਲ ਰਾਤ ਦੀ ਸੂਈ ਹੋਈ ਹੈ।
ਬਾਈ ਜੀ, ਮੂਹਰੇ ਥਣਾਂ ਧਾਰਾ ਮਾਰੀ, ਮੂਹਰਲੇ ਥਣਾਂ ਚੋਂ। ਸੋ ਚਵਾਈ ਦੇਖੋ।